Ferozepur ਦੇ ਕਸਬਾ ਮੱਖੂ ਨਜ਼ਦੀਕ ਪੈਂਦੇ ਪਿੰਡ ਚਾਂਗੀਆਂ ਦੇ ਫੌਜੀ ਜਵਾਨ Amritpal Singh ਦੀ ਇੱਕ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਕਰੀਬ ਅੱਠ ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਏ ਸ਼੍ਰੀਨਗਰ 'ਚ ਤਾਇਨਾਤ Amritpal Singh ਕੁਝ ਦਿਨ ਪਹਿਲਾਂ ਛੁੱਟੀ ਆਇਆ ਸੀ। ਮ੍ਰਿਤਕ Amritpal Singh ਦੀ ਇੱਕ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਅਤੇ ਉਹਨਾਂ ਦੀ ਪਤਨੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। ਫੌਜੀ ਜਵਾਨ ਦਾ ਹਾਲੇ ਪੰਜ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਅੱਜ ਫੌਜੀ ਜਵਾਨ Amritpal Singh ਦਾ ਉਹਨਾਂ ਦੇ ਪਿੰਡ ਚਾਂਗੀਆ 'ਚ ਸਰਕਾਰੀ ਸਨਮਾਨਾਂ ਨਾਲ ਅੰਤਮ ਸੰਸਕਾਰ ਕੀਤਾ ਗਿਆ। ਇਸ ਮੌਕੇ ਤੇ ਫੌਜ ਦੀ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ।
ਚਾਹੁੰਦੇ ਇੱਕੋ ਸਾਡਾ ਬੱਚਾ ਸੀ, ਬਹੁਤ ਸਾਡਾ ਨੇਕ ਬੱਚਾ ਸੀ। ਪੰਜ ਛੇ ਮਹੀਨੇ ਵਿਆਹ ਨੂੰ ਅਜੇ ਹੋਏ ਆ, ਦੇਸ਼ ਦੀ ਕੁਰਬਾਨੀ ਵਾਸਤੇ ਸ਼ਹੀਦ ਹੋ ਗਿਆ।
ਠੀਕ ਹੈ ਜੀ।
ਬਹੁਤ ਸਾਡਾ ਸਾਰਾ ਹੀ ਬਹੁਤ ਨੇਕ ਬੱਚਾ ਸੀ ਸਾਡਾ।
ਅੱਜ ਬੱਚੇ ਦਾ ਸਰਕਾਰੀ ਸਨਮਾਨ ਨਾਲ ਅਹ, ਜਿਹੜਾ ਕੀਤਾ ਅੰਤਿਮ ਸੰਸਕਾਰ ਕੀਤਾ ਗਿਆ ਇੰਡੀਅਨ ਆਰਮੀ ਦੁਆਰਾ, ਕੀ ਕਹਿਣਾ ਚਾਹੁੰਦੇ ਇਸ ਦੇ ਬਾਰੇ?
ਸਾਨੂੰ ਹਾਂਜੀ ਸਸਕਾਰ ਕੀਤਾ ਗਿਆ। ਜੀ, ਵਧੀਆ ਸਨਮਾਨਾਂ ਨਾਲ ਸੰਸਕਾਰ ਕੀਤਾ ਗਿਆ।
ਠੀਕ ਹੈ ਜੀ।
ਬਹੁਤ ਮਾਣ ਦੇ ਨਾਲ ਸੰਸਕਾਰ ਕੀਤਾ ਉਹਨਾਂ ਨੇ ਆ ਕੇ ਫੌਜ ਦੇ ਜਵਾਨਾਂ ਨੇ। ਹਾਂਜੀ।
ਮੇਰਾ ਭਰਾ ਹੀ ਲੱਗਦਾ ਸੀ।
ਠੀਕ ਹੈ ਜੀ।
ਬਹੁਤ ਮੰਦ ਘਟਨੀ ਘਟਨਾ ਵਾਪਰੀ।
ਹਾਂਜੀ।
ਦੋ ਤਿੰਨ ਦਿਨ ਹੋਏ ਛੁੱਟੀ ਆਏ ਨੂੰ ਤੇ ਰਸਤੇ 'ਚ ਐਕਸੀਡੈਂਟ ਹੋ ਗਿਆ।
ਹਾਂਜੀ। ਹਾਂਜੀ।
ਬਹੁਤ ਮਾੜੀ ਘਟਨਾ ਹੋਈ।
ਠੀਕ ਹੈ ਜੀ। ਕੀ ਨਾਂ ਸੀ ਫੌਜੀ ਵੀਰ ਦਾ?
ਚਾਰ ਪੰਜ ਮਹੀਨੇ ਹੋ ਗਏ ਪਹਿਲਾਂ ਸ਼ਾਦੀ ਹੋਈ ਨੂੰ ਤੇ ਆ ਵੀਰ ਨਾਲ ਹੀ ਵਾਈਫ ਸੀ ਤੇ ਰਸਤੇ 'ਚ ਐਕਸੀਡੈਂਟ ਹੋਣ ਕਰਕੇ ਬਹੁਤ ਮ- ਭੈੜੀ ਘਟਨਾ ਵਾਪਰੀ।
ਠੀਕ ਹੈ ਜੀ। ਹਾਂਜੀ। ਹਾਂਜੀ। ਡੈਥ ਹੋ ਗਈ ਜੀ?
ਇਹ ਦੁੱਖ ਪ੍ਰਦਰਸ਼ਨ ਹੋਇਆ ਕਰਦਾ ਹੈ, ਇਹ ਡੈਥ ਹੋ ਗਈ ਹੈ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਜ ਅ, ਕੀ ਨਾਂ ਕੀ ਸੀ ਫੌਜੀ ਜਿਹੜਾ ਸ਼ਹੀਦ ਹੋਇਆ ਜੀ?
ਅੰਮ੍ਰਿਤਪਾਲ।
Amritpal Singh.
ਹਾਂਜੀ।
ਤੁਹਾਡਾ ਭਰਾ ਸੀਗਾ ਜੀ?
ਹਾਂਜੀ ਹਾਂਜੀ, ਮੇਰਾ ਭਰਾ ਸੀ।
ਪਿੰਡ ਕਿਹੜਾ ਸੀਗਾ ਜੀ?
ਪਿੰਡ ਚਾਂਗੀਆਂ ਜੀ।
ਚਾਂਗਿਆਂ ਜੀ।
ਹਾਂਜੀ।
ਤੇ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਜੀ?
ਅੰਤਿਮ ਸੰਸਕਾਰ ਕੀਤਾ ਗਿਆ ਜੀ, ਹਾਂਜੀ।
ਪਿੰਡ ਦੇ ਸ਼ਮਸ਼ਾਨ ਘਾਟ 'ਚ।
ਹਾਂਜੀ, ਪਿੰਡ ਦੇ ਸਮਾਨ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਜੀ।
ਠੀਕ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ, ਬਸ ਇਹੋ ਹੀ
ਕਹਿਣਾ ਚਾਹੁੰਦੇ ਵੀ ਜਦ ਭਗਵੰਤ ਮਾਨ ਕਰੇ ਸਪੋਰਟ।
ਇਹੋ ਹੀ ਕਹਿਣਾ ਚਾਹੁੰਦੇ ਆ, ਬਹੁਤ ਮਾੜੀ ਘਟਨਾ ਵਾਪਰੀ ਆ।
ਠੀਕ ਹੈ। ਅ, ਅ,
ਪਰਿਵਾਰ 'ਚ ਬਸ ਚਾਚਾ ਜੀ, ਮਾਸੀ ਜੀ ਤੇ ਇੱਕ ਹੀ ਬੇਟਾ ਸੀ ਤੇ ਉਹ- ਉਹਦੀ ਵਾਈਫ ਸੀ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅ, ਬੱਚਾ ਵੀ ਸੀਗਾ ਜੀ?
ਹਾਂਜੀ। ਨਹੀਂ, ਬੱਚਾ ਨਹੀਂ ਜੀ, ਪੰਜ ਚਾਰ ਮਹੀਨੇ ਪਹਿਲੇ ਸ਼ਾ- ਸ਼ਾਦੀ ਹੋਈ ਸੀ ਪਹਿਲੇ।
ਠੀਕ ਹੈ ਜੀ। ਤੇ ਸਰਵਿਸ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਜੀ ਫੌਜੀ?
ਬਾਹਰ ਸਰਵਿਸ ਕਰਦੇ ਨੂੰ ਅੱਠ ਸਾਲ ਹੋ ਗਏ ਸੀ।
ਅੱਠ ਸਾਲ ਜੀ।
ਹਾਂਜੀ।
ਕਿਹੜੀ ਜਗ੍ਹਾ ਡਿਊਟੀ ਸੀ ਹੁਣ?
ਇਹ ਸ਼੍ਰੀਨਗਰ ਦੇ ਵਿੱਚ ਡਿਊਟੀ ਸੀ ਤੇ ਹਾਂਜੀ, ਛੁੱਟੀ ਆਇਆ ਸੀ, ਤਿੰਨ ਚਾਰ ਦਿਨ ਹੀ ਹੋਏ
ਹੁਣ ਕਹਿੰਦੇ ਆ
ਹਾਂਜੀ।
ਤੇ ਬਹੁਤ ਹੀ ਐਕਸੀਡੈਂਟ ਹੋਣ ਕਰਕੇ ਬਹੁਤ ਮਾੜੀ ਘਟਨਾ।
ਠੀਕ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਜੀ?
ਇਹੋ ਕਹਿਣਾ ਚਾਹੁੰਦੇ ਵੀ ਚਲੋ ਜੋ ਹੁਣ ਸਾਡਾ ਤੇ ਵੇਲਾ, ਅਸੀਂ ਆਨੇ ਵੀ ਜੋ ਸਰਕਾਰ ਜੋ ਕਰ ਸਕਦੀ ਉਹ ਕਰੇ ਆਪਦਾ, ਤੇ ਸਾਡੇ ਪੱਲੇ ਕੱਖ ਨਹੀਂ ਛੱਡ ਕੇ ਗਿਆ ਹੀ ਰਾਤ ਦਾ ਆ ਜਗਿਆ।
ਹਾਂਜੀ। ਹਾਂਜੀ। ਅੱਜ ਸਰਕਾਰੀ ਸਨਮਾਨਾਂ ਨਾਲ ਬੇਟੇ ਦਾ ਸਤਿਕਾਰ ਕੀਤਾ ਗਿਆ, ਅ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਬਾਕੀ ਬਹੁਤ ਮਾੜੀ ਗੱਲ ਹੋਈ, ਸਾਡਾ ਬੱਚਾ ਅੱਠ ਸਾਲ ਹੋ ਗਏ ਨੌਕਰੀ ਕਰਦੇ ਨੂੰ, ਅੱਜ ਗੁਜ਼ਰ ਗਿਆ।
ਠੀਕ ਹੈ ਜੀ।
ਚਲੋ ਅਸੀਂ ਤੇ ਕਹਿੰਦੇ ਛੁੱਟੀ ਨਾਲ ਹੀ ਹੋਰ ਚਾਰ ਦਿਨ ਆਉਂਦਾ ਤੇ ਇੱਥੇ ਆ ਕੇ ਨਾਮ ਇਹ ਵਾਕਾ ਹੁੰਦਾ।
ਹਾਂਜੀ। ਠੀਕ ਹੈ ਜੀ।
ਇਹੋ ਗੱਲ ਕਹਿਣਾ ਚਾਹੁੰਦੇ ਵੀ ਚਲੋ ਸਰਕਾਰ ਜੋ ਭਗਵੰਤ ਮਾਨ ਕਰ ਸਕਦਾ ਉਹ ਕਰ ਸਕੇ।
ਇਹਨਾਂ ਵੀਰ ਜੀ ਬਹੁਤ ਤਕਲੀਫਦੇਹ ਘਟਨਾ ਹੋਈ ਹੈ।
ਠੀਕ ਹੈ ਜੀ।
ਮਾਪਿਆਂ ਦਾ ਗਾ ਇਕਲੌਤਾ ਪੁੱਤਰ ਸੀ, ਜੀਉਣ ਦਾ ਸਹਾਰਾ ਉਹ ਸੀ।
ਹਾਂਜੀ।
ਮਾਂ ਬਾਪ ਬਜ਼ੁਰਗ ਹੋ ਚੁੱਕੇ ਆ ਇਹਨਾਂ ਦੇ। ਬੱਚਾ ਸਰਕਾਰੀ ਨੌਕਰੀ ਮੁਸ਼ਕਿਲ ਨਾਲ ਲੱਗਾ ਸੀ, ਵਧੀਆ ਇਹਨਾਂ ਦਾ ਤੌਰ ਤਰੀਕਾ ਚੱਲ ਰਿਹਾ ਸੀ ਘਰ ਦਾ, ਪਰ ਬੁਢਾਪੇ ਵਿੱਚ ਆ ਗਿਆ।
ਹਾਂਜੀ।
ਇਹਨਾਂ ਦੀ ਜੋ ਸਹਾਰੇ ਦੀ ਸਟ- ਸੋਟੀ ਸੀ, ਉਹ ਟੁੱਟ ਚੁੱਕੀ ਆ।
ਹਾਂਜੀ।
ਬਾਕੀ ਜਿੰਨਾ ਵੀ ਹੋ ਸਕੇ ਸਰਕਾਰ, ਸੈਂਟਰ ਸਰਕਾਰ, ਸਟੇਟ ਸਰਕਾਰ, ਹੋ ਸਕੇ ਜੋ ਵੀ ਬਣਦਾ ਸਰਦਾ ਇਹਨਾਂ ਦਾ ਜੋ ਵੀ ਸਨਮਾਨ ਆ ਬੱਚੇ ਦਾ ਜਾਂ ਇਹਨਾਂ ਦੇ ਮਾਂ-ਬਾਪ ਦਾ, ਇਹਨਾਂ ਨੂੰ ਹੱਕ ਦਾ ਦਿੱਤਾ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।